ਹਾਲੇਲੂਇਆ। ਪਰਮੇਸ਼ਰ, ਤੇਰਾ ਧੰਨਵਾਦ ਕਰਦੇ ਹਾਂ ਅੱਜ ਦੇ ਦਿਨ ਦੇ ਲਈ, ਅੱਜ ਦੇ ਸਮੇਂ ਦੇ ਲਈ। ਮੇਰੇ ਮਹਾਨ ਪਿਤਾ ਖੁਦਾਵੰਦ, ਦਾ ਮੌਕਾ ਦਿੱਤਾ ਆਪਣੀ ਹਜ਼ੂਰੀ ਚ ਆਉਣ ਲਈ, ਤੇਰਾ ਧੰਨਵਾਦ ਹੈ ਮੇਰੇ ਪ੍ਰਭੂ ਜੀ। ਮਹਾਨ ਪਰਮੇਸ਼ਰ, ਅੱਜ ਦਾ ਜੋ ਵੀ ਵਚਨ ਹੋਵੇ ਤੇਰੇ ਵੱਲੋਂ ਹੋਵੇ ਮੇਰੇ ਖੁਦਾਵੰਦਾ। ਐ ਮੇਰੇ ਪਿਤਾ, ਕੋਈ ਵੀ ਇੱਦਾਂ ਦੀ ਮੇਰੇ ਮੂੰਹੋਂ ਗੱਲ ਨਾ ਨਿਕਲੇ ਜੋ ਵਚਨ ਦੇ ਬਾਹਰ ਹੋਵੇ ਮੇਰੇ ਪਰਮੇਸ਼ਰ। ਖੁਦਾਵੰਦਾ, ਮੈਂ ਆਪਣੇ ਆਪ ਨੂੰ ਔਰ ਸਭ ਭੈਣਾਂ ਭਾਈਆਂ ਨੂੰ ਔਰ ਤੇਰੇ ਸਾਰੇ ਸੰਤਾਂ ਸੇਵਕਾਂ ਨੂੰ ਤੇਰੇ ਜ਼ੋਰਾਵਰ ਹੱਥਾਂ 'ਚ ਦੇ ਦਿੰਦਾ ਮੇਰੇ ਪ੍ਰਭੂ ਜੀ। ਸੰਭਾਲ ਕੇ ਰੱਖਣਾ ਆਪਣੇ ਬੱਚਿਆਂ ਨੂੰ ਮੇਰੇ ਪਰਮੇਸ਼ਵਰ, ਔਰ ਅੱਜ ਦੇ ਵਚਨ ਦੇ ਜ਼ਰੀਏ ਤੇਰੀ ਵੱਡੀ ਆਸ਼ੀਸ਼ ਬਰਕਤ ਆਵੇ ਮੇਰੇ ਪਿਤਾ। ਇਸ ਮੰਡਲੀ ਨੂੰ ਹੋਰ ਵੀ ਆਸ਼ੀਸ਼ਿਤ ਕਰ, ਤੇਰੇ ਮਿੱਠੇ ਪਿਆਰੇ ਨਾਮ ਦੇ ਵਿੱਚ ਮੰਗ ਲੈਂਦੇ ਹਾਂ, ਆਮੀਨ। ਹਾਲੇਲੂਇਆ। ਅੱਜ ਦਾ ਆਪਣਾ ਵਚਨ ਹੈ ਪਾਪ ਦੇ ਬਾਰੇ ਕਿ ਪਾਪ ਕੀ ਹੈ। ਹਾਲੇਲੂਇਆ। ਅੱਜ ਆਪਾਂ ਪਾਪ ਦੇ ਬਾਰੇ ਵਚਨਾਂ ਤੇ ਗੌਰ ਕਰਾਂਗੇ। ਪਾਪ ਦੇ ਕੀ ਮਤਲਬ ਨੇ, ਪਵਿੱਤਰ ਬਾਈਬਲ ਇਸ ਵਿੱਚ ਕੀ ਕਹਿੰਦੀ ਹੈ, ਪਰਮੇਸ਼ਰ ਦੇ ਵਚਨ 'ਚ ਪਾਪ ਦੇ ਲਈ ਕੀ ਲਿਖਿਆ ਹੈ। ਜਦੋਂ ਆਪਾਂ ਪਹਿਲਾ ਯੂਹੰਨਾ 3 ਉਹਦੀ 4 ਆਇਤ ਪੜ੍ਹਦੇ ਹਾਂ ਤਾਂ ਉਸ 'ਚ ਲਿਖਿਆ ਹੈ, ਹਰ ਕੋਈ ਜਿਹੜਾ ਪਾਪ ਕਰਦਾ ਹੈ ਪਰਮੇਸ਼ਵਰ ਦੀ ਵਿਵਸਥਾ ਨੂੰ ਤੋੜਦਾ ਹੈ। ਵਿਵਸਥਾ ਨੂੰ ਤੋੜਨਾ ਹੀ ਪਾਪ ਹੈ। ਹਾਲੇਲੂਇਆ। ਪ੍ਰਭੂ ਦਾ ਵਚਨ ਕੀ ਕਹਿੰਦਾ ਹੈ? ਇਸ ਤਰ੍ਹਾਂ ਦਾ ਕੋਈ ਵੀ ਕੰਮ ਜੋ ਪਰਮੇਸ਼ਰ ਦੇ ਅਸੂਲਾਂ ਤੋਂ, ਪਰਮੇਸ਼ਰ ਦੇ ਹੁਕਮ ਤੋਂ ਬਾਹਰ ਹੈ, ਜਾਂ ਕੋਈ ਇੱਦਾਂ ਦੀ ਸੋਚ ਵਿਚਾਰ ਜੋ ਪਰਮੇਸ਼ਰ ਨੂੰ ਪਸੰਦ ਨਹੀਂ ਹੈ, ਉਹ ਪਾਪ ਹੈ। ਪ੍ਰਭੂ ਦੇ ਹੁਕਮ ਨੂੰ ਤੋੜਨਾ ਪਾਪ ਹੈ। ਪ੍ਰਭੂ ਦੀ ਵਿਵਸਥਾ ਨੂੰ ਤੋੜਨਾ ਪਾਪ ਹੈ। ਜੇ ਅਸੀਂ ਇਹ ਜਾਣਦੇ ਹੋਏ ਵੀ ਗਲਤ ਕੰਮ ਕਰਦੇ ਹਾਂ, ਉਹ ਕੀ ਹੈ? ਉਹ ਪਾਪ ਹੈ। ਹਾਲੇਲੂਇਆ। ਜੇ ਆਪਾਂ ਸਹੀ ਅਤੇ ਗਲਤ ਦੀ ਪਛਾਣ ਰੱਖਦੇ ਹੋਏ ਵੀ ਗਲਤ ਕੰਮ ਕਰਦੇ ਹਾਂ ਤਾਂ ਉਹ ਕੀ ਹੈ? ਉਹ ਪਾਪ ਆ। ਸੋ ਆਪਾਂ ਨੂੰ ਇਸ ਪਾਪ ਤੋਂ ਬਚਣਾ ਚਾਹੀਦਾ, ਗੁਰੇਜ਼ ਕਰਨਾ ਚਾਹੀਦਾ ਹੈ। ਹਾਲੇਲੂਇਆ। ਜਦੋਂ ਆਪਾਂ ਉਤਪਤੀ 'ਚ ਪੜ੍ਹਦੇ ਹਾਂ, ਸਦੋਮ ਅਤੇ ਅਮੋਰਾ ਦਾ ਸ਼ਹਿਰ ਪਰਮੇਸ਼ਰ ਨੇ ਕਿਸ ਤਰ੍ਹਾਂ ਉਸ ਨੂੰ ਨਾਸ਼ ਕੀਤਾ, ਕਿਉਂਕਿ ਉਸ ਦਾ ਪਾਪ ਬਹੁਤ ਵੱਧ ਗਿਆ ਸੀ। ਸੋ ਆਪਾਂ ਕੋਈ ਆਪਣੇ ਜੀਵਨ ਦੇ ਵਿੱਚ ਕੋਈ ਇੱਦਾਂ ਦਾ ਪਾਪ ਨਾ ਕਰੀਏ ਜਿਸ ਨਾਲ ਪਰਮੇਸ਼ਰ ਕ੍ਰੋਧਿਤ ਹੋਵੇ ਆਪਣੇ ਉੱਤੇ ਔਰ ਆਪਣੀਆਂ ਆਉਣ ਵਾਲੀਆਂ ਪੀੜ੍ਹੀਆਂ ਦਾ ਨਾਸ਼ ਕਰ ਦੇਵੇ। ਇੱਦਾਂ ਦਾ ਪਾਪ ਆਪਣੀ ਜ਼ਿੰਦਗੀ 'ਚ ਕੋਈ ਨਾ ਕਰੀਏ। ਪਰਮੇਸ਼ਰ ਦੀ ਵਿਵਸਥਾ ਤੋਂ ਬਾਹਰ ਹੋ ਕੇ ਕੋਈ ਕੰਮ ਨਾ ਕਰੀਏ। ਪਰਮੇਸ਼ਵਰ ਦੇ ਕੋਈ ਉਲਟ ਕੰਮ ਨਾ ਕਰੀਏ, ਉਹਦੇ ਹੁਕਮ ਦੇ ਕੋਈ ਉਲਟ ਕੰਮ ਨਾ ਕਰੀਏ। ਅੱਗੇ ਆਪਾਂ ਜਿੱਦਾਂ ਯਾਕੂਬ 'ਚ ਪੜ੍ਹਦੇ ਹਾਂ 4:17 'ਚ ਕੀ ਲਿਖਿਆ ਹੈ? ਇਸ ਲਈ ਜੋ ਕੋਈ ਭਲਾ ਕਰਨਾ ਜਾਣਦਾ ਹੈ ਅਤੇ ਨਹੀਂ ਕਰਦਾ, ਉਸ ਲਈ ਪਾਪ ਹੈ। ਬਚਨ ਇਸ ਵਿੱਚ ਕੀ ਕਹਿ ਰਿਹਾ ਹੈ? ਜੇ ਅਸੀਂ ਭਲਾਈ ਕਰਨੀ ਜਾਣਦੇ ਹਾਂ ਤਾਂ ਵੀ ਅਸੀਂ ਹੱਥ 'ਤੇ ਹੱਥ ਧਰੀ ਬੈਠੇ ਹਾਂ, ਭਲਾਈ ਨਹੀਂ ਕਰਦੇ, ਤਾਂ ਉਹ ਕੀ ਆ? ਉਹ ਪਾਪ ਆ। ਜੇ ਭਲਾਈ ਕਰਨੀ ਆਉਂਦੀ ਆ ਤਾਂ ਭਲਾਈ ਕਰਨੀ ਚਾਹੀਦੀ, ਪਾਪ ਦੇ ਭਾਗੀ ਨਾ ਬਣੀਏ। ਪਹਿਲਾ ਯੂਹੰਨਾ 1:8 'ਚ ਕੀ ਲਿਖਿਆ ਹੈ? ਪ੍ਰਭੂ ਦਾ ਵਚਨ ਉੱਥੇ ਕੀ ਕਹਿੰਦਾ ਹੈ? ਜੇ ਅਸੀਂ ਆਖੀਏ ਕਿ ਅਸੀਂ ਪਾਪੀ ਨਹੀਂ ਤਾਂ ਆਪਣੇ ਆਪ ਨੂੰ ਧੋਖਾ ਦਿੰਦੇ ਹਾਂ ਅਤੇ ਸੱਚਾਈ ਸਾਡੇ ਵਿੱਚ ਨਹੀਂ ਹੈ।
ਹਾਲੇਲੂਇਆ। ਅਸੀਂ ਆਪਣੇ ਆਪ ਨੂੰ ਧੋਖਾ ਦੇ ਰਹੇ ਹਾਂ, ਆਪਣੇ ਆਪ ਨੂੰ ਹਨੇਰ ਵਿੱਚ ਰੱਖਿਆ ਹੋਇਆ ਹੈ। ਜੇ ਅਸੀਂ ਇਹ ਕਹੀਏ ਕਿ ਸਾਡੇ ਵਿੱਚ ਪਾਪ ਹੈ ਹੀ ਨਹੀਂ, ਅਸੀਂ ਹਰ ਰੋਜ਼ ਪਾਪ ਕਰਦੇ ਹਾਂ। ਸਾਡੇ ਵਿੱਚ ਕਿੰਨੀਆਂ ਹੀ ਬੁਰੀਆਂ ਆਦਤਾਂ ਨੇ, ਕਿੰਨੇ ਸਾਡੇ ਸੋਚ ਵਿਚਾਰ ਜੋ ਭੈੜੇ ਨੇ, ਪਰ ਫਿਰ ਵੀ ਆਪਾਂ ਕੀ ਕਹਿੰਦੇ ਹਾਂ? ਅਸੀਂ ਪਾਪੀ ਨਹੀਂ। ਰੋਜ਼ ਸਵੇਰੇ ਦੁਕਾਨ ਖੋਲ੍ਹਦੇ ਹਾਂ ਜਾਂ ਕੋਈ ਕੰਮਕਾਰ ਕਰਦੇ ਤਾਂ ਸਵੇਰ ਤੋਂ ਹੀ ਆਪਣਾ ਕੀ ਹੈ, ਝੂਠ ਬੋਲਣਾ ਸ਼ੁਰੂ ਹੋ ਜਾਂਦਾ। ਫਿਰ ਆਪਾਂ ਆਖੀਏ ਕਿ ਅਸੀਂ ਪਾਪੀ ਨਹੀਂ ਹਾਂ। ਸੱਚਾਈ ਕਿੱਥੇ ਹੈ ਸਾਡੇ ਵਿੱਚ? ਅਸੀਂ ਆਪਣੇ ਆਪ ਨੂੰ ਧੋਖਾ ਦੇ ਰਹੇ ਹਾਂ, ਆਪਾਂ ਆਪਣੇ ਆਪ ਨੂੰ ਹਨੇਰੇ ਵਿੱਚ ਰੱਖਿਆ ਹੋਇਆ ਹੈ। ਪਰਮੇਸ਼ਰ ਨੇ ਆਦਮ ਤੇ ਹਵਾ ਨੂੰ ਆਪਣੇ ਸਰੂਪ ਬਣਾਇਆ, ਉਹਨਾਂ ਵਿੱਚ ਕੋਈ ਪਾਪ ਨਹੀਂ ਸੀ। ਪਰ ਜਦੋਂ ਉਹਨਾਂ ਨੇ ਪਰਮੇਸ਼ਰ ਦੀ ਆਗਿਆ ਨੂੰ, ਉਹਦੇ ਹੁਕਮ ਨੂੰ ਤੋੜਿਆ, ਉਹਨਾਂ ਨੇ ਕੀ ਕੀਤਾ? ਪਾਪ ਕੀਤਾ। ਪਾਪ ਦੀ ਮਜ਼ਦੂਰੀ ਕੀ ਆ? ਮੌਤ ਆ। ਜਦ ਪਰਮੇਸ਼ਰ ਨੇ ਆਦਮ ਹਵਾ ਨੂੰ ਸਿਰਜਿਆ, ਉਹਨਾਂ ਦੀ ਰਚਨਾ ਕੀਤੀ, ਤਾਂ ਉਹਨਾਂ ਨੂੰ ਆਪਣੇ ਸਰੂਪ ਬਣਾਇਆ, ਆਪਣੇ ਸਾਹ ਉਹਨਾਂ ਦੇ ਵਿੱਚ ਪਾਏ। ਪਰਮੇਸ਼ਰ ਨੇ ਆਦਮ ਤੇ ਹਵਾ ਨੂੰ ਆਗਿਆ ਦਿੱਤੀ ਸੀ ਕਿ ਤੁਸੀਂ ਬਾਗ ਦੇ ਸਾਰੇ ਫਲ ਖਾ ਸਕਦੇ ਹੋ, ਪਰ ਜੋ ਬਾਗ ਦੇ ਵਿਚਾਲੇ ਰੁੱਖ ਹੈ ਉਸ ਤੋਂ ਫਲ ਨਾ ਖਾਣਾ। ਪਰ ਆਦਮ ਤੇ ਹਵਾ ਨੇ ਪਰਮੇਸ਼ਰ ਦੀ ਆਗਿਆ ਨੂੰ ਤੋੜਿਆ, ਉਹਦੇ ਹੁਕਮ ਨੂੰ ਤੋੜਿਆ, ਉਹਦੇ ਹੁਕਮ ਅਦੂਲੀ ਕੀਤੀ, ਤਾਂ ਉਹ ਕੀ ਸੀ? ਉਹ ਪਾਪ ਸੀ। ਪਰਮੇਸ਼ਰ ਨੇ ਕਿਹਾ ਸੀ ਤੁਸੀਂ ਉਸ ਰੁੱਖ ਤੋਂ ਫਲ ਨਾ ਖਾਣਾ, ਅਜਿਹਾ ਨਾ ਹੋਵੇ ਕਿ ਤੁਸੀਂ ਮਰ ਜਾਵੋ। ਤੇ ਪਾਪ ਦੀ ਮਜ਼ਦੂਰੀ ਕੀ ਹੈ? ਮੌਤ ਹੈ। ਜਦੋਂ ਆਦਮ ਤੇ ਹਵਾ ਨੇ ਪਰਮੇਸ਼ਵਰ ਦੀ ਆਗਿਆ ਨੂੰ ਤੋੜਿਆ ਤਾਂ ਉਹ ਕੀ ਹੈ? ਉਹ ਪਾਪ ਸੀ। ਜਦੋਂ ਅੱਗੇ ਦੇਖਦੇ ਆਪਾਂ, ਆਦਮ ਤੇ ਹਵਾ ਦੇ ਜੋ ਬੱਚੇ ਜਨਮੇ, ਉਹਨਾਂ ਨੂੰ ਵਿਰਾਸਤ 'ਚ ਕੀ ਮਿਲਿਆ? ਪਾਪ ਮਿਲਿਆ, ਕਿਉਂਕਿ ਉਹਨਾਂ ਨੇ ਪਰਮੇਸ਼ਵਰ ਦੇ ਹੁਕਮ ਨੂੰ ਤੋੜਿਆ, ਉਹਦੀ ਆਗਿਆ ਨੂੰ ਤੋੜਿਆ। ਪਰ ਅਸੀਂ ਆਪਣੇ ਬੱਚਿਆਂ ਨੂੰ ਵਿਰਾਸਤ ਵਿੱਚ ਪਾਪ ਨਾ ਦਈਏ, ਆਪਣੇ ਬੱਚਿਆਂ ਨੂੰ ਵਿਰਾਸਤ ਵਿੱਚ ਪਰਮੇਸ਼ਰ ਦਾ ਵਚਨ ਦਈਏ, ਤਾਂ ਜੋ ਸਾਡੀਆਂ ਆਉਣ ਵਾਲੀਆਂ ਪੀੜ੍ਹੀਆਂ ਬਚ ਜਾਣ, ਉਹਨਾਂ ਦੀਆਂ ਜ਼ਿੰਦਗੀਆਂ 'ਚ ਪਾਪ ਨਾ ਆਵੇ। ਆਪਾਂ ਨੂੰ ਆਪਣੇ ਆਪ ਨੂੰ ਬਦਲਣ ਦੀ ਲੋੜ ਆ। ਪਾਪ ਤੋਂ ਗੁਰੇਜ਼ ਕਰੀਏ, ਪਾਪ ਤੋਂ ਬਚੀਏ। ਕਈ ਇੱਦਾਂ ਦੇ ਜਾਣੇ ਅਣਜਾਣੇ ਵਿੱਚ ਪਾਪ ਹੋ ਜਾਂਦੇ, ਉਹਨਾਂ ਤੋਂ ਵੀ ਬਚਣ ਦੀ ਕੀ ਹੈ? ਲੋੜ ਆ, ਉਹ ਤੋਂ ਬਚਣ ਦੀ ਜ਼ਰੂਰਤ ਆ। ਆਪਾਂ ਆਪਣੇ ਬੱਚਿਆਂ ਨੂੰ, ਆਉਣ ਵਾਲੀਆਂ ਪੀੜ੍ਹੀਆਂ ਨੂੰ ਵਿਰਾਸਤ ਵਿੱਚ ਪਾਪ ਨਾ ਦਈਏ। ਪ੍ਰਭੂ ਦਾ ਵਚਨ ਕੀ ਕਹਿੰਦਾ ਹੈ? ਜੋ ਪਰਮੇਸ਼ਰ ਨੇ ਆਪਾਂ ਨੂੰ ਹੁਕਮ ਦਿੱਤੇ ਨੇ, ਤੂੰ ਚੋਰੀ ਨਾ ਕਰ, ਤੂੰ ਸਬਤ ਦੇ ਦਿਨ ਨੂੰ ਪਵਿੱਤਰ ਜਾਣ, ਤੂੰ ਹੱਤਿਆ ਨਾ ਕਰ, ਤੂੰ ਝੂਠ ਨਾ ਬੋਲ, ਤੂੰ ਝੂਠੀ ਗਵਾਹੀ ਨਾ ਦੇ ਕਿਸੇ ਦੇ ਵਿਰੁੱਧ, ਤੂੰ ਪਰਾਈ ਇਸਤਰੀ ਵੱਲ ਨਾ ਦੇਖ, ਤੂੰ ਉਹਦੇ ਨਾਲ ਨਾਜਾਇਜ਼ ਸੰਬੰਧ ਨਾ ਬਣਾ, ਤੂੰ ਆਪਣੇ ਮਾਤਾ ਪਿਤਾ ਨੂੰ ਅਪਮਾਨਿਤ ਨਾ ਕਰ, ਉਹਦਾ ਆਦਰ ਕਰ, ਤੂੰ ਕਿਸੇ ਨਾਲ ਠੱਗੀ ਨਾ ਮਾਰ, ਤੂੰ ਮੂਰਤੀ ਪੂਜਾ ਨਾ ਕਰ, ਤੂੰ ਲਾਲਚ ਨਾ ਕਰ, ਤੂੰ ਆਪਣੇ ਪਰਮੇਸ਼ਰ ਦਾ ਨਾਮ ਵਿਅਰਥ ਵਿੱਚ ਨਾ ਲੈ। ਤੇ ਪਰਮੇਸ਼ਰ ਕੀ ਕਹਿ ਰਿਹਾ ਇਹ ਵਚਨ 'ਚ ਆਪਾਂ ਨੂੰ 10 ਹੁਕਮਾਂ ਦੇ ਵਿੱਚ? ਤੇ ਚੋਰੀ ਨਾ ਕਰ, ਤੇ ਝੂਠ ਨਾ ਬੋਲ। ਪਰ ਆਪਾਂ ਤਾਂ ਹਰ ਰੋਜ਼ ਝੂਠ ਬੋਲਦੇ ਹਾਂ, ਹਰ ਰੋਜ਼ ਉਹਦੇ ਹੁਕਮ ਦੀ ਉਲੰਘਣਾ ਕਰਦੇ ਹਾਂ, ਹਰ ਰੋਜ਼ ਉਹਦੀ ਆਗਿਆ ਨੂੰ ਤੋੜਦੇ ਹਾਂ, ਹਰ ਰੋਜ਼ ਆਪਾਂ ਲਾਲਚ ਕਰਦੇ ਹਾਂ। ਸੋ ਇਹਨਾਂ ਪਾਪਾਂ ਤੋਂ ਗੁਰੇਜ਼ ਕਰਨਾ ਚਾਹੀਦਾ, ਇਹਨਾਂ ਤੋਂ ਬਚਣ ਦੀ ਜ਼ਰੂਰਤ ਹੈ। ਪਰਮੇਸ਼ਰ ਨੇ ਜਦ 38 ਸਾਲ ਦੇ ਰੋਗੀ ਨੂੰ ਚੰਗਾ ਕੀਤਾ, ਤਾਂ ਜਦੋਂ ਉਹਨੂੰ ਫਿਰ ਪ੍ਰਾਰਥਨਾ ਘਰ ਵਿੱਚ ਉਹ ਮਿਲਿਆ ਦੁਬਾਰੇ, ਤਾਂ ਪਰਮੇਸ਼ਰ ਨੇ ਉਹਨੂੰ ਕੀ ਕਿਹਾ ਸੀ?
ਦੇਖ ਤੂੰ ਚੰਗਾ ਹੋ ਗਿਆ ਤੇ ਦੁਬਾਰੇ ਪਾਪ ਨਾ ਕਰ। ਸਾਨੂੰ ਪਰਮੇਸ਼ਰ ਨੇ ਚੰਗੇ ਕੀਤਾ ਵਾ, ਪੁਰਾਣੀ ਜ਼ਿੰਦਗੀ ਚੋਂ ਬਾਹਰ ਕੱਢਿਆ ਸੀ, ਫਿਰ ਦੁਬਾਰੇ ਉਹ ਪੁਰਾਣੀ ਜ਼ਿੰਦਗੀ ਵਾਲੇ ਪਾਪ ਨਾ ਕਰੀਏ, ਨਾ ਉਹਨਾਂ ਪਾਪਾਂ ਵੱਲ ਨੂੰ ਮੁੜੀਏ ਜਿੱਥੋਂ ਪਰਮੇਸ਼ਰ ਨੇ ਸਾਨੂੰ ਬਾਹਰ ਕੱਢ ਕੇ ਲਿਆਂਦਾ ਵਾ। ਹਾਲੇਲੂਇਆ। ਸੋ ਪਰਮੇਸ਼ਰ ਨੇ ਇਹਨਾਂ ਪਾਪਾਂ ਤੋਂ ਬਚਣ ਦਾ ਇੱਕ ਰਾਹ ਵੀ ਦੱਸਿਆ ਹੈ। ਜਦੋਂ ਆਪਾਂ ਯਸ਼ਾਇਆ 55:7 ਪੜ੍ਹਦੇ ਹਾਂ ਤਾਂ ਉਸ 'ਚ ਕੀ ਲਿਖਿਆ ਹੈ? ਦੁਸ਼ਟ ਆਪਣੇ ਰਾਹ ਨੂੰ ਤਿਆਗੇ ਅਤੇ ਬੁਰਿਆਰ ਆਪਣੇ ਖਿਆਲਾਂ ਨੂੰ, ਉਹ ਯਹੋਵਾ ਵੱਲ ਮੁੜੇ ਅਤੇ ਉਹ ਉਸ ਦੇ ਉੱਤੇ ਰਹਿਮ ਕਰੇਗਾ ਅਤੇ ਸਾਡੇ ਪਰਮੇਸ਼ਰ ਵੱਲ ਜੋ ਅਤਿ ਦਿਆਲੂ ਹੈ। ਵਚਨ ਕੀ ਕਹਿੰਦਾ ਇਸ ਵਿੱਚ? ਆਪਣੇ ਮਾੜੇ ਰਾਹ ਨੂੰ ਛੱਡ ਦੇ, ਆਪਣੇ ਭੈੜੇ ਖਿਆਲਾਂ ਨੂੰ ਤਿਆਗ ਦੇ, ਤੂੰ ਆਪਣੇ ਮਾੜੇ ਕੰਮਾਂ ਨੂੰ ਤਿਆਗ ਦੇ, ਤੂੰ ਪ੍ਰਭੂ ਦੇ ਉਲਟ ਕੰਮ ਕਰਨਾ ਛੱਡ ਦੇ, ਤੂੰ ਉਹਦੇ ਹੁਕਮਾਂ ਨੂੰ ਨਾ ਤੋੜ, ਤੂੰ ਆਪਣੇ ਗੁਨਾਹਾਂ ਤੋਂ ਤੋਬਾ ਕਰ ਲਾ। ਵਚਨ ਕੀ ਕਹਿ ਰਿਹਾ? ਤੂੰ ਆਪਣੇ ਗੁਨਾਹਾਂ ਤੋਂ ਤੋਬਾ ਕਰ, ਉਹਨਾਂ ਨੂੰ ਮੰਨ ਅਤੇ ਉਹਨਾਂ ਨੂੰ ਛੱਡ ਦੇ, ਤੂੰ ਆਪਣੇ ਪ੍ਰਭੂ ਵੱਲ ਮੁੜ ਆ, ਤਾਂ ਉਹ ਤੇਰੇ ਉੱਤੇ ਰਹਿਮ ਕਰੇਗਾ, ਉਹ ਤੇਰੇ ਉੱਤੇ ਕਿਰਪਾ ਕਰੇਗਾ, ਕਿਉਂਕਿ ਉਹ ਅਤਿ ਦਿਆਲੂ ਹੈ, ਰਹਿਮ ਕਰਨ ਵਾਲਾ ਪਰਮੇਸ਼ਵਰ ਹੈ, ਉਹ ਦਇਆ ਕਰਨ ਵਾਲਾ ਪਰਮੇਸ਼ਵਰ ਹੈ। ਜਦ ਆਪਾਂ ਉਹਦੇ ਤੋਂ ਆਪਣੇ ਕੀਤੇ ਹੋਏ ਗੁਨਾਹਾਂ ਦੀ ਮਾਫੀ ਮੰਗਾਂਗੇ ਤਾਂ ਉਹ ਸਾਨੂੰ ਕੀ ਆ, ਮਾਫ ਕਰ ਦੇਵੇਗਾ, ਕਿਉਂਕਿ ਉਹ ਅਤਿ ਦਿਆਲੂ ਪਰਮੇਸ਼ਵਰ ਹੈ। ਤੂੰ ਆਪਣੇ ਪ੍ਰਭੂ ਵੱਲ ਮੁੜ ਆ, ਤੇਰੇ ਪਾਪ ਚਾਹੇ ਲਾਲ ਰੰਗ ਦੇ ਕਿਉਂ ਨਾ ਹੋਣ, ਉਹ ਤੇਰੇ ਪਾਪਾਂ ਨੂੰ ਬਰਫ਼ ਵਰਗਾ ਚਿੱਟਾ ਬਣਾ ਦੇਵੇਗਾ। ਪਰਮੇਸ਼ਰ ਕੀ ਕਹਿ ਰਿਹਾ ਵਚਨ 'ਚ? ਤੇਰੇ ਪਾਪ ਚਾਹੇ ਲਾਲ ਰੰਗ ਦੇ ਕਿਉਂ ਨਾ ਹੋਣ, ਮੈਂ ਉਹਨਾਂ ਨੂੰ ਬਰਫ਼ ਵਰਗਾ ਚਿੱਟਾ ਬਣਾ ਦੇਵਾਂਗਾ। ਆਪਣਾ ਮੁਕਤੀਦਾਤਾ ਉਸ ਨੂੰ ਗ੍ਰਹਿਣ ਕਰਨਾ ਪੈਣਾ ਵਾ। ਉਹ ਤੈਨੂੰ ਮਾਫ ਕਰਨ ਵਾਲਾ ਪਰਮੇਸ਼ਵਰ ਹੈ। ਹਾਲੇਲੂਇਆ। ਇਹਨਾਂ ਵਚਨਾਂ ਦੇ ਨਾਲ ਪ੍ਰਭੂ ਸਭ ਨੂੰ ਆਸ਼ੀਸ਼ ਬਰਕਤ ਦੇਣ। ਹਾਲੇਲੂਇਆ। ਆਪਾਂ ਪ੍ਰਾਰਥਨਾ ਦੇ ਵਿੱਚ ਚੱਲਾਂਗੇ ਇਸ ਵਚਨ ਦੇ ਲਈ। ਮੇਰੇ ਪਿਤਾ, ਤੇਰਾ ਧੰਨਵਾਦ ਕਰਦੇ ਹਾਂ ਅੱਜ ਦੇ ਵਚਨ ਦੇ ਲਈ। ਮੇਰੇ ਪਿਤਾ, ਤੇਰਾ ਧੰਨਵਾਦ ਕਰਦੇ ਹਾਂ ਅੱਜ ਦੇ ਵਚਨ ਦੇ ਲਈ, ਤੇਰਾ ਧੰਨਵਾਦ ਕਰਦੇ ਹਾਂ। ਪ੍ਰਭੂ ਯਿਸੂ, ਅਸੀਂ ਆਪਣੇ ਪਾਪਾਂ ਤੋਂ ਤੋਬਾ ਕਰਦੇ ਹਾਂ। ਜੋ ਸਾਡੇ ਪੁਰਖਿਆਂ ਨੇ ਪਾਪ ਕੀਤੇ ਉਹਦੇ ਲਈ ਅਸੀਂ ਖਿਮਾ ਮੰਗਦੇ ਹਾਂ। ਜੋ ਸਾਡੇ ਪਿਤਾ ਪੁਰਖਿਆਂ ਤੋਂ ਤੇਰੇ ਵਿਰੁੱਧ ਪਾਪ ਹੋਏ ਉਹਦੇ ਲਈ ਸਾਨੂੰ ਮਾਫ ਕਰ। ਮੇਰੇ ਖੁਦਾਵੰਦ, ਸਾਡੇ ਤੋਂ ਜੋ ਅਣਜਾਣੇ ਵਿੱਚ ਗੁਨਾਹ ਹੋਏ, ਪਾਪ ਹੋਏ, ਉਹਦੇ ਲਈ ਸਾਨੂੰ ਮਾਫ ਕਰ। ਅੱਗੇ ਵਾਸਤੇ ਅਕਲ ਮੱਤ ਗਿਆਨ ਦੇ ਤਾਂ ਕਿ ਤੇਰੇ ਵਿਰੁੱਧ ਕੋਈ ਪਾਪ ਨਾ ਕਰੀਏ, ਤੇਰੀ ਆਗਿਆ ਨੂੰ ਨਾ ਤੋੜੀਏ। ਪਿਆਰੇ ਪਿਤਾ, ਸਾਡੇ ਕੀਤੇ ਗੁਨਾਹਾਂ ਲਈ ਸਾਨੂੰ ਮਾਫ ਕਰ। ਅਸੀਂ ਤੇਰੇ ਹੁਕਮਾਂ ਨੂੰ ਨਾ ਤੋੜੀਏ, ਅਸੀਂ ਤੇਰੀ ਆਗਿਆ ਨੂੰ ਨਾ ਤੋੜੀਏ, ਅਸੀਂ ਤੇਰੀ ਆਗਿਆ ਨੂੰ ਮੰਨਣ ਵਾਲੇ ਬਣੀਏ। ਖੁਦਾਵੰਦਾ, ਅਸੀਂ ਭਲਾਈ ਕਰਨ ਵਾਲੇ ਬਣੀਏ। ਮਹਾਨ ਪਰਮੇਸ਼ਵਰ, ਅਸੀਂ ਆਪਣੇ ਗੁਨਾਹਾਂ ਤੋਂ, ਆਪਣੇ ਅਪਰਾਧਾਂ ਤੋਂ ਤੌਬਾ ਕਰਦੇ ਹਾਂ, ਅਸੀਂ ਤੇਰੇ ਵੱਲ ਮੁੜਦੇ ਹਾਂ। ਤੂੰ ਰਹਿਮ ਕਰਨ ਵਾਲਾ ਅਤਿ ਪਰਮੇਸ਼ਵਰ ਹੈ, ਤੂੰ ਦਇਆ ਕਰਨ ਵਾਲਾ ਪਰਮੇਸ਼ਵਰ ਹੈ। ਖੁਦਾਵੰਦਾ, ਤੂੰ ਅਤਿ ਦਿਆਲੂ ਹੈ ਮੇਰੇ ਪ੍ਰਭੂ ਜੀ, ਜੋ ਆਪਣੇ ਗੁਨਾਹਾਂ ਨੂੰ, ਜੋ ਆਪਣੇ ਅਪਰਾਧਾਂ ਨੂੰ ਮੰਨ ਲੈਂਦਾ ਔਰ ਉਹਨਾਂ ਨੂੰ ਛੱਡ ਦਿੰਦਾ, ਤੌਬਾ ਕਰ ਲੈਂਦਾ, ਮੇਰੇ ਪਿਤਾ ਤੁਸੀਂ ਉਹਨਾਂ ਨੂੰ ਮਾਫ ਕਰ ਦਿੰਦੇ ਹੋ।
ਖੁਦਾਵੰਦਾ, ਤੂੰ ਦਇਆ ਕਰ ਸਭਨਾਂ ਤੇ ਮੇਰੇ ਪ੍ਰਭੂ ਜੀ। ਇਹਨਾਂ ਵਚਨਾਂ ਦੇ ਦੁਆਰਾ ਸਭ ਨੂੰ ਆਸ਼ੀਸ਼ ਬਰਕਤ ਮਿਲੇ ਮੇਰੇ ਖੁਦਾਵੰਦਾ। ਮੇਰੇ ਮਹਾਨ ਪਿਤਾ, ਇਹਨਾਂ ਵਚਨਾਂ ਦੇ ਦੁਆਰਾ ਤੇਰਾ ਅਭਿਸ਼ੇਕ ਉਤਰੇ ਮੇਰੇ ਖੁਦਾਵੰਦਾ। ਇਸ ਮੰਡਲੀ ਨੂੰ, ਇਸ ਪ੍ਰਾਰਥਨਾ ਗਰੁੱਪ ਨੂੰ ਹੋਰ ਵੀ ਆਸ਼ੀਸ਼ਿਤ ਕਰ ਮੇਰੇ ਪ੍ਰਭੂ ਜੀ। ਖੁਦਾਵੰਦਾ, ਜੋ ਭਾਈ ਭੈਣ ਬਿਮਾਰੀ ਦੇ ਬਿਸਤਰੇ ਤੇ ਨੇ ਮੇਰੇ ਪ੍ਰਭੂ ਜੀ, ਉਹਨਾਂ ਨੂੰ ਚੰਗਿਆਈ ਦੇ ਮੇਰੇ ਪਿਤਾ। ਐ ਮੇਰੇ ਮਹਾਨ ਪਰਮੇਸ਼ਵਰ, ਤੂੰ ਦਇਆ ਕਰਨ ਵਾਲਾ ਪਰਮੇਸ਼ਵਰ ਹੈ ਮੇਰੇ ਖੁਦਾਵੰਦਾ, ਤੂੰ ਅਤਿ ਮਹਾਨ ਪਰਮੇਸ਼ਵਰ ਹੈ ਮੇਰੇ ਪਿਤਾ। ਐ ਮੇਰੇ ਪਿਤਾ ਖੁਦਾਵੰਦਾ, ਜੋ ਕੈਂਸਰ ਦੀ ਬਿਮਾਰੀ ਤੋਂ ਪੀੜਤ ਨੇ ਮੇਰੇ ਮਹਾਨ ਪਰਮੇਸ਼ਵਰ, ਉਹ ਗੰਦੀ ਭੈੜੀ ਕੈਂਸਰ ਦੀ ਬਿਮਾਰੀ ਨੂੰ ਉਹਨਾਂ ਦੇ ਸਰੀਰਾਂ ਦੇ ਵਿੱਚੋਂ ਬਾਹਰ ਕੱਢ ਦਿੰਦੇ ਆ ਮੇਰੇ ਪਿਤਾ। ਖੁਦਾਵੰਦਾ, ਤੂੰ ਸਾਨੂੰ ਅਖਤਿਆਰ ਦਿੱਤਾ ਇਹਨਾਂ ਭੈੜੀਆਂ ਬਿਮਾਰੀਆਂ ਨੂੰ, ਇਹਨਾਂ ਗੰਦੀਆਂ ਭੈੜੀਆਂ ਆਤਮਾ ਨੂੰ ਬਾਹਰ ਕੱਢਣ ਦਾ ਮੇਰੇ ਪ੍ਰਭੂ ਜੀ। ਖੁਦਾਵੰਦਾ, ਜੋ ਸ਼ੂਗਰ ਦੇ ਮਰੀਜ਼ ਨੇ ਮੇਰੇ ਮਹਾਨ ਪਰਮੇਸ਼ਰ, ਅਤੇ ਤੇਰੇ ਸਾਮਰਥੀ ਨਾਮ ਦੇ ਵਿੱਚ ਉਹਨਾਂ ਦੇ ਸਰੀਰ 'ਚ ਸ਼ੂਗਰ ਜਾਂਦੀ ਰਹੇ, ਬਲਕਿ ਖੁਦਾਵੰਦਾ ਤੇਰੇ ਨਾਮ ਦੇ ਵਿੱਚ ਸੁੱਕ ਜਾਵੇ। ਐ ਮੇਰੇ ਮਹਾਨ ਪ੍ਰਭੂ ਜੀ, ਤੂੰ ਦਇਆ ਕਰ ਆਪਣੇ ਬੱਚਿਆਂ ਤੇ ਮੇਰੇ ਖੁਦਾਵੰਦਾ। ਐ ਮੇਰੇ ਪਿਤਾ, ਜਿਨ੍ਹਾਂ ਭੈਣਾਂ ਦੇ ਕੋਲੇ ਬੱਚੇ ਨਹੀਂ ਹੈ ਮੇਰੇ ਖੁਦਾਵੰਦਾ, ਉਹਨਾਂ ਭੈਣਾਂ ਨੂੰ ਬੱਚਿਆਂ ਦੀ ਆਸ਼ੀਸ਼ ਦੇ ਮੇਰੇ ਪਿਤਾ। ਖੁਦਾਵੰਦਾ, ਉਹਨਾਂ ਭੈਣਾਂ ਦੀਆਂ ਕੁੱਖਾਂ ਨੂੰ ਸੁਲੱਖਣਾ ਕਰ ਮੇਰੇ ਪ੍ਰਭੂ ਜੀ। ਮਹਾਨ ਪਰਮੇਸ਼ਰ, ਜਿਸ ਤਰ੍ਹਾਂ ਤੂੰ ਹੰਨਾ ਨੂੰ ਪੁੱਤਰ ਦਿੱਤਾ ਮੇਰੇ ਪਿਤਾ, ਉਹਨਾਂ ਭੈਣਾਂ ਦੀ ਵੀ ਦੁਆ ਪ੍ਰਾਰਥਨਾ ਸੁਣ ਮੇਰੇ ਪਿਤਾ। ਖੁਦਾਵੰਦਾ, ਉਹਨਾਂ ਦੀਆਂ ਕੁੱਖਾਂ ਨੂੰ ਸੁਲੱਖਣਾ ਕਰ ਮੇਰੇ। ਐ ਮੇਰੇ ਪਿਤਾ, ਤੇਰਾ ਵਚਨ ਕਹਿੰਦਾ ਹੈ ਕਿ ਬੱਚੇ ਯਹੋਵਾ ਵੱਲੋਂ ਮੀਰਾਸ ਹਨ। ਖੁਦਾਵੰਦਾ, ਤੂੰ ਦਇਆ ਕਰ ਉਹਨਾਂ ਤੇ ਮੇਰੇ ਪ੍ਰਭੂ ਜੀ। ਮਹਾਨ ਪਰਮੇਸ਼ਵਰ, ਜਿਨ੍ਹਾਂ ਜੋੜਿਆਂ ਕੋਲੇ ਬੱਚੇ ਨਹੀਂ ਮੇਰੇ ਖੁਦਾਵੰਦਾ, ਆਉਣ ਵਾਲੇ ਦਿਨਾਂ ਦੇ ਵਿੱਚ ਉਹਨਾਂ ਨੂੰ ਬੱਚਿਆਂ ਦੇ ਨਾਲ ਬਲੈਸ ਕਰ। ਮਹਾਨ ਪਿਤਾ, ਜਿਨ੍ਹਾਂ ਦੇ ਕਾਰੋਬਾਰ ਨਹੀਂ ਹੈ ਮੇਰੇ ਪ੍ਰਭੂ ਜੀ, ਉਹਨਾਂ ਤੇ ਦਇਆ ਕਰ, ਉਹਨਾਂ ਨੂੰ ਕਾਰੋਬਾਰ ਦੇ ਮੇਰੇ ਪਰਮੇਸ਼ਵਰ। ਖੁਦਾਵੰਦਾ, ਜੋ ਬੇਰੁਜ਼ਗਾਰ ਨੇ ਉਹਨਾਂ ਦੀ ਬੇਰੁਜ਼ਗਾਰੀ ਦੂਰ ਕਰ ਦੇ ਮੇਰੇ ਮਹਾਨ ਪਿਤਾ। ਖੁਦਾ ਬਾਪ, ਆਸ਼ੀਸ਼ ਬਰਕਤ ਦੀ ਭਰਪੂਰੀ ਦੇ ਉਹਨਾਂ ਨੂੰ ਮੇਰੇ ਪਿਤਾ। ਤੂੰ ਸਭ ਤੇ ਦਇਆ ਕਰ ਮੇਰੇ ਪ੍ਰਭੂ ਜੀ। ਖੁਦਾਵੰਦਾ, ਖਾਸ ਤੌਰ ਤੇ ਬੱਚਿਆਂ ਦੇ ਲਈ ਪ੍ਰਾਰਥਨਾ ਕਰਦੇ ਮੇਰੇ ਮਹਾਨ ਪਰਮੇਸ਼ਰ, ਜੋ ਕੁੱਖਾਂ ਦੇ ਵਿੱਚ ਨੇ, ਜੋ ਆਉਣ ਵਾਲੇ ਨੇ ਮੇਰੇ ਪਿਤਾ, ਉਹਨਾਂ ਨੂੰ ਸੰਭਾਲ ਕੇ ਰੱਖਣਾ ਮੇਰੇ ਮਹਾਨ ਪਰਮੇਸ਼ਰ। ਖੁਦਾਵੰਦਾ, ਜੋ ਭਾਈ ਭੈਣ ਨਸ਼ਾ ਕਰਦੇ ਨੇ ਮੇਰੇ ਮਹਾਨ ਪਿਤਾ, ਉਹਨਾਂ ਦੀਆਂ ਜ਼ਿੰਦਗੀਆਂ 'ਚ ਨਸ਼ੇ ਦੀ ਗੰਦੀ ਭੈੜੀ ਆਤਮਾ ਨੂੰ ਦੂਰ ਕਰ ਮੇਰੇ ਪਿਤਾ। ਜੋ ਭਾਈ ਭੈਣ ਵਚਨ ਤੋਂ ਵਾਂਝੇ ਨੇ ਮੇਰੇ ਪਰਮੇਸ਼ਰ, ਉਹਨਾਂ ਦੇ ਮੂੰਹਾਂ ਨੂੰ ਆਪਣੇ ਵਚਨਾਂ ਦੇ ਨਾਲ ਭਰ ਦੇ ਮੇਰੇ। ਤੇਰਾ ਵਚਨ ਕਹਿੰਦਾ ਕਿ ਜੋ ਕੁਛ ਤੁਸੀਂ ਪ੍ਰਾਰਥਨਾ ਦੇ ਵਿੱਚ ਮੇਰੇ ਨਾਮ ਤੋਂ ਮੰਗੋਗੇ ਮੇਰੇ ਪਿਤਾ, ਉਸ ਤੁਹਾਡੇ ਲਈ ਹੋ ਜਾਏਗਾ। ਮਹਾਨ ਪਰਮੇਸ਼ਰ, ਅਸੀਂ ਵਿਸ਼ਵਾਸ ਕਰਦੇ ਹਾਂ ਕਿ ਜੋ ਕੁਝ ਅਸੀਂ ਤੇਰੇ ਤੋਂ ਪ੍ਰਾਰਥਨਾ ਦੇ ਵਿੱਚ ਮੰਗਿਆ, ਉਹ ਅਸੀਂ ਪਾ ਲਿਆ। ਆਪਣੇ ਬੱਚਿਆਂ ਦੀ ਛੋਟੀ ਦੁਆ ਪ੍ਰਾਰਥਨਾ ਨੂੰ ਸੁਣ ਤੇ ਕਬੂਲ ਕਰ। ਤੇਰੇ ਮਿੱਠੇ ਪਿਆਰੇ ਤੇ ਸਮਰਥੀ ਨਾਮ ਦੇ ਵਿੱਚ ਮੰਗ ਲੈਂਦੇ ਹਾਂ, ਆਮੀਨ। ਹਾਲੇਲੂਇਆ।